ਸਤਿ ਸ੍ਰੀ ਅਕਾਲ ਦੋਸਤੋ, ਕੱਲ੍ਹ ਮਾਹੀ ਚੱਕ ਕਠੂਆ J&K ਇੱਕ ਬਹੁਤ ਹੀ ਵਿਸ਼ਾਲ ਦੰਗਲ ਮੇਲਾ ਕਰਾਇਆ ਗਿਆ, ਜਿੱਥੇ ਵੱਡੇ ਵੱਡੇ ਮੱਲ ਚੋਟੀ ਦੀਆਂ ਕੁਸ਼ਤੀਆਂ ਹੋਈਆਂ ਔਰ ਦਰਸ਼ਕ ਪ੍ਰੇਮੀ ਬਹੁਤ ਦੂਰੋਂ ਹੁੰਮ ਹੁਮਾ ਕੇ ਆਏ ਔਰ ਦੰਗਲ ਨੂੰ ਦੇਖਣ ਦਾ ਨਜ਼ਾਰਾ ਹੀ ਕੁਛ ਅਲੱਗ ਸੀ। ਤੁਸੀਂ ਦੇਖ ਰਹੇ ਹੋ ਸੰਗਤ ਕਿਵੇਂ ਪਿੱਛੋਂ ਤੱਕ ਉੱਚੇ ਟਿੱਬਿਆਂ 'ਤੇ ਕਿਵੇਂ ਬੈਠੀ ਹੈ। ਸੋ ਇੱਥੇ ਝੰਡੀ ਦੀਆਂ ਕੁਸ਼ਤੀਆਂ ਦੇ ਵਿੱਚੋਂ ਇੱਕ jassa patti ਔਰ benia jammu ਦੇ ਵਿਚਕਾਰ ਹੋਈ। ਬਹੁਤ ਸ਼ਾਨਦਾਰ ਕੁਸ਼ਤੀਆਂ ਹੋਈਆਂ ਇੱਥੇ। ਇੱਧਰ ਜਿਹੜੀ ਕੁਸ਼ਤੀ ਚੱਲ ਰਹੀ ਹੈ, ਇਹ ਚੱਲ ਰਹੀ ਹੈ jonty gujjar ਤੇ sadam, ਛੋਟੇ sadam ਦੇ ਵਿਚਕਾਰ। ਛੋਟਾ sadam ਤੇ jonty gujjar ਦੀਆਂ ਬਹੁਤ ਵਧੀਆ ਫਾਈਟਾਂ ਹੋਈਆਂ ਨੇ ਪਿੱਛੇ ਜਿਹੇ, ਬਹੁਤ ਤਕੜੀਆਂ ਕੁਸ਼ਤੀਆਂ ਹੋਈਆਂ ਔਰ ਬਹੁਤ ਆਨੰਦ ਆਇਆ ਦਰਸ਼ਕਾਂ ਨੂੰ ਇਹਨਾਂ ਦੀ ਜੋੜੀ ਦੇਖਣ ਦੇ ਵਿੱਚ, ਕਿਉਂਕਿ ਦੋਨੋਂ ਤੇਜ਼ ਤर्राਰ ਮੱਲ ਨੇ। ਉਧਰ ਮੁਕਾਬਲਾ ਚੱਲ ਰਿਹਾ jassa patti ਤੇ benia ਹੋਰਾਂ ਦਾ ਔਰ jassa patti ਆ ਗਿਆ ਬਾਈ ਉੱਪਰ ਔਰ jassa patti ਉੱਪਰ ਤੇ benia ਬਾਈ ਹੁਣ ਥੱਲੇ ਔਰ ਧੌਣ ਤੇ ਰੱਖੀ ਹੋਈ ਆ ਜੱਸੇ ਨੇ ਕੂਹਣੀ, ਠੋਕ ਕੇ ਕੂਹਣੀ ਖੋਭੀ ਹੋਈ ਆ ਉਹਦੀ ਗਿੱਚੀ ਦੇ ਵਿੱਚ। ਤੇ ਇੱਧਰ ਮੁਕਾਬਲਾ ਚੱਲ ਰਿਹਾ sadam ਦਾ ਤੇ jonty gujjar ਦਾ। jonty gujjar ਨੇ ਤਾਂ ਪਿੱਛੇ ਜਿਹੇ ਆ ਥੋੜ੍ਹੇ ਜਿਹੇ ਸਮੇਂ ਤੋਂ ਪਟਾਕੇ ਪਵਾ ਤੇ। ਪਹਿਲਾਂ ਪਹਿਲਾਂ ਜਦੋਂ ਸ਼ੁਰੂ ਸ਼ੁਰੂ ਵਿੱਚ ਆਇਆ ਸੀ, ਇਹ ਕਾਫੀ ਕੁਸ਼ਤੀਆਂ ਵਧੀਆ ਤਾਂ ਲੜਦਾ ਸੀ, ਪਰ ਹਾਰ ਗਿਆ ਕਈ ਕੁਸ਼ਤੀਆਂ ਜ਼ਿਆਦਾਤਰ। ਵਧੀਆ ਮੱਲ ਹੋਣ ਦੇ ਬਾਵਜੂਦ ਫਿਰ ਆਪਣੀਆਂ ਇਹ ਟੈਕਨੀਕਲੀ ਜਿਹੜੀ ਪ੍ਰੋਬਲਮ ਸੀ ਉਹਨੂੰ ਸੈੱਟ ਕਰਕੇ ਆਇਆ, ਤਾਂ ਹੁਣ ਨਹੀਂ ਫੜਾ ਬਈ ਪਕੜ ਵਿੱਚ ਆਉਂਦਾ। ਹੁਣ ਦੂਜੇ ਨੰਬਰ ਦੀ ਝੰਡੀ, ਜਿੱਥੇ ਕੋਈ ਚੋਟੀ ਦੇ ਮੱਲ ਨਹੀਂ ਜਾਂਦੇ, ਉੱਥੇ ਪਹਿਲੇ ਨੰਬਰ ਦੀ ਝੰਡੀ ਹੁਣ ਇਹੀ ਇਹ ਮੁੰਡਾ ਘੁਲਦਾ ਔਰ ਬਹੁਤ ਵਧੀਆ ਘੁਲਦਾ। ਹੁਣ ਉਧਰ ਜੱਸਾ ਬਾਈ ਵੀ benia ਨੂੰ ਢਾਈ ਫਿਰਦਾ, ਦੇਖੋ ਕੀ ਬਣਦਾ। ਇੱਧਰ ਦੇਖੋ, ਵੇਖੋ ਜਿਵੇਂ ਕੁੱਕੜਾਂ ਦੀ ਲੜਾਈ ਹੁੰਦੀ ਹੈ। ਇਹ ਉਹ ਲੈ ਲਿਆ, ਉਹ ਲੈ ਲਿਆ, sadam ਨੂੰ ਆ ਗਿਆ। sadam ਦੇ ਪਿੱਛੇ ਇੱਕ ਪਾਸੇ ਉਹ ਲੱਤ ਫੜੀ ਹੋਈ ਹੈ ਬਾਈ। ਬਹੁਤ ਮਜ਼ਾ, sadam ਵੀ ਕੋਈ ਛੋਟਾ ਮੱਲ ਨਹੀਂ ਹੈਗਾ, ਬਹੁਤ ਤੇਜ਼ ਤर्राਰ ਹੈ, ਬਹੁਤ ਵਧੀਆ ਮੱਲ ਹੈ, ਪੰਜਾਬ ਦੀ ਸ਼ਾਨ ਹੈ। ਐਂ ਦੱਬ ਕੇ ਕੁਸ਼ਤੀਆਂ ਲੜਦਾ, ਵਧੀਆ ਘੈਂਟ ਅਤੇ ਬਹੁਤ ਚੁਸਤੀ ਫੁਰਤੀ ਵਾਲਾ ਵਧੀਆ ਜੋਸ਼ੀਲਾ ਮੱਲ ਹੈ। ਇੱਧਰ ਜੱਸੇ ਵਾਰੀ ਆਪਣਾ ਗੋਡਾ ਵੀ ਆ ਗਿਆ, ਪਹਿਲਾਂ ਕੂਹਣੀ ਰੱਖੀ ਸੀ ਧੌਣ 'ਤੇ, ਹੁਣ ਗੋਡਾ, ਅਤੇ ਹੁਣ ਕਰ ਦੇਣਾ ਆਪਾਂ benia ਨੂੰ ਕੋਡਾ, ਦੇਖੋ ਕੀ ਬਣਦਾ। ਅਤੇ ਬਾਕੀ ਜੱਸਾ ਬਾਈ ਜਦੋਂ ਉੱਤੇ ਆ ਜਾਂਦਾ ਹੈ ਔਰ 100 ਦਾ 101% ਜਿਹੜਾ ਜਿੱਤ ਦਾ ਉਹ ਉਮੀਦਾਂ ਹੁੰਦੀਆਂ ਨੇ। ਅਤੇ ਇੱਧਰ ਕੁੱਕੜਾਂ ਵਾਲੀ ਲੜਾਈ, ਐ ਜਿਵੇਂ ਕੁੱਕੜ ਲੜਦੇ ਨੇ ਛਿੰਝ ਮੇਲੇ ਦੇ ਵਿੱਚ, ਛਿੰਝ ਕੁੱਕੜਾਂ ਦੀ ਵੀ ਹੁੰਦੀ ਹੈ, ਉਹੀ ਹਿਸਾਬ ਚੱਲ ਰਿਹਾ। ਅਤੇ ਉੱਧਰ ਭਲਵਾਨਾਂ ਦੀ, ਝੋਟਿਆਂ ਦੀ, ਵੱਡੇ ਮੱਲਾਂ ਦੀ ਲੜਾਈ ਔਰ ਟੱਕਰ ਬਹੁਤ ਮਸਤ, ਵਧੀਆ ਕੁਸ਼ਤੀਆਂ ਚੱਲ ਰਹੀਆਂ ਨੇ ਦੋਨਾਂ ਪਾਸੇ। ਦੇਖੋ ਤੁਸੀਂ ਕਿੰਨਾ ਵਧੀਆ ਦੰਗਲ ਕਰਾਇਆ ਕਮੇਟੀ ਨੇ, ਪੂਰੇ ਸ਼ਾਨਦਾਰ ਮੱਲ ਆਏ ਨੇ ਇੱਥੇ। jassa patti, benia jammu, ਇੱਧਰ sadam ਤੇ jonty gujjar. ਤੇ ਜਿਹੜੀ ਝੰਡੀ ਦੀ ਦੂਜੀ ਕੁਸ਼ਤੀ ਆ, ਉਹ ਵੀ ਬੜੀ ਜ਼ਬਰਦਸਤ ਜੇ, ਉਹ ਜੇ ਆਪਣਾ Bhupinder Ajnala ਤੇ mirza iran ਦੇ ਦਰਮਿਆਨ। ਇੱਧਰ ਬਹੁਤ ਵਧੀਆ ਦਾਅ ਮਾਰਿਆ ਸੀ jonty ਨੇ, ਪਰ sadam ਫੇਰ ਨਿਕਲ ਗਿਆ। ਪਤੰਦਰ ਮੱਛੀ ਵਾਂਗੂ ਤਿਲਕ ਜਾਂਦਾ ਥੱਲਿਓਂ, ਨਹੀਂ ਜੇ ਆਉਂਦਾ ਪਕੜ ਦੇ ਵਿੱਚ। ਵੇਖੋ ਕੁੱਕੜਾਂ ਵਾਲੀ ਲੜਾਈ, ਵਾਹ ਜੀ ਵਾਹ, ਕਿਆ ਬਾਤ ਆ। ਡੱਡੂ ਛੜੱਪੇ ਸਾਰੇ ਵੇਖਣ ਨੂੰ ਮਿਲ ਰਹੇ ਨੇ। ਉਧਰ ਜੱਸਾ ਬਾਈ ਦਾ ਜੇ ਕੁਛ ਨਹੀਂ ਹੈ ਹੋਏ ਬਣਿਆ, ਇਹ ਚੁੱਕਤਾ ਬਾਈ, ਪਲਟਤਾ, ਲੈ ਹੋ ਗਿਆ ਕੰਮ, ਹੋ ਗਿਆ। ਲੋ ਜੀ, ਇੱਧਰ jassa patti ਮਾਰ ਗਿਆ ਝੰਡੀ ਦੀ ਕੁਸ਼ਤੀ ਔਰ benia ਬਾਈ ਹਾਰ ਗਿਆ। ਕੋਈ ਗੱਲ ਨਹੀਂ, benia ਬਹੁਤ ਵਧੀਆ ਮੱਲ ਹੈ, ਬਹੁਤ ਬੀਬਾ ਔਰ ਪਿਆਰਾ ਮੱਲ ਹੈ, ਬਹੁਤ ਵਧੀਆ ਨੇਕ ਸੁਭਾਅ ਦਾ ਔਰ ਗੱਭਰੂ ਛੈਲ ਛਬੀਲਾ, ਵਧੀਆ ਕੁਸ਼ਤੀ ਲੜਦਾ। ਅਤੇ ਇੱਧਰ ਹੁਣ ਹੱਥ ਜੋੜੀ ਹੋ ਗਈ mirza iran ਅਤੇ ਭੁਪਿੰਦਰ। ਪੁਰਾਣਾ ਖੁੰਡ ਅਤੇ ਰਸ਼ੀਅਨ ਟਰੈਕਟਰ ਅਤੇ ਹਿੰਦੁਸਤਾਨ ਦਾ ਜਿਹੜਾ ਹਿੰਦੁਸਤਾਨ ਟਰੈਕਟਰ ਆਇਆ ਸੀ, ਇੱਕ ਰਸ਼ੀਅਨ ਹੁੰਦਾ ਸੀ, ਇਹ ਦੋਨੇ ਉਹੀ ਨੇ। ਅਤੇ ਇੱਧਰ ਬਈ ਭੰਬੀਰੀ ਬਣਾਤੀ ਇੱਧਰ, ਓਹੋ, ਇੱਧਰ ਪੁਆਇੰਟ 'ਤੇ ਕੁਸ਼ਤੀ ਸੀ। ਲਓ ਜੀ, jonty ਮਾਰ ਗਿਆ ਜੇ ਫੇਰ ਹੱਥ। ਪਿਛਲੀਆਂ ਚਾਰ ਕੁਸ਼ਤੀਆਂ ਦੇ ਵਿੱਚੋਂ ਇੱਕ ਦੋ ਕੁਸ਼ਤੀਆਂ ਸ਼ਾਇਦ ਬਰਾਬਰ ਛੁੱਟੀਆਂ ਸੀ ਅਤੇ ਬਾਕੀ ਇੱਕ ਕੁਸ਼ਤੀ 'ਤੇ jonty Gujjar ਨੇ ਬਹੁਤ ਉੱਪਰੋਂ ਪਟਕ ਕੇ ਸੁੱਟਿਆ ਸੀ sadam ਨੂੰ, ਜਿੱਤਿਆ ਸੀ ਅਤੇ ਅੱਜ ਵੀ ਪੁਆਇੰਟ 'ਤੇ ਕੁਸ਼ਤੀ ਜਿੱਤ ਗਿਆ। ਸੋ sadam ਬਹੁਤ ਵਧੀਆ ਮੱਲ ਹੈ, ਬੀਬਾ ਮੱਲ ਹੈ, ਚੰਗਾ ਮੱਲ ਹੈ, ਵਧੀਆ ਘੁਲਦਾ, ਕੋਈ ਗੱਲ ਨਹੀਂ, ਹਾਰ ਜਿੱਤ ਚੱਲਦੀ ਰਹਿੰਦੀ ਹੈ। ਪਹਿਲਾਂ jonty Gujjar ਵੀ ਕਾਫੀ ਕੁਸ਼ਤੀਆਂ ਹਾਰਿਆ ਸੀ ਅਤੇ ਆਪਣੀ ਟੈਕਨੀਕਲੀ ਜਿਹੜੀ ਪ੍ਰੋਬਲਮ ਸੀ ਕੋਈ ਜਾਂ ਟੈਕਨੀਕਲੀ ਕੋਈ ਸੱਟ ਪੇਟ ਵੀ ਹੁੰਦੀ ਹੈ ਤਾਂ ਜਾਂ ਕੋਈ ਤਕਨੀਕੀ ਖਰਾਬੀ ਹੁੰਦੀ ਹੈ, ਪਹਿਲਵਾਨ ਨੂੰ ਆਪਣਾ ਡਿਫੈਂਸ ਨਹੀਂ ਕਰ ਪਾਉਂਦਾ ਅਤੇ ਜਦੋਂ ਕੋਚ ਸਾਹਿਬਾਨ ਉਹਦੇ ਵਿੱਚ ਆਪਣਾ ਪੂਰਾ ਵਧੀਆ ਤਿਆਰੀ ਕਰਾਉਂਦੇ ਨੇ ਤਾਂ ਉਹ ਇਸ਼ੂ ਨਿਕਲ ਜਾਂਦੇ ਨੇ। ਕੋਈ ਗੱਲ ਨਹੀਂ, ਛੋਟਾ ਜਿਹਾ ਇਸ਼ੂ ਹੈਗਾ sadam ਦੇ ਵਿੱਚ ਆਪਣਾ jonty Gujjar ਦੇ ਅਪੋਜਿਟ ਜਦੋਂ ਘੁਲਦਾ ਤਾਂ ਬਾਕੀ ਇਹ ਬਾਲੂ ਦੇ ਖਿਲਾਫ ਬਹੁਤ ਵਧੀਆ ਘੁਲਦਾ। ਚਲੋ ਇੱਧਰ ਕੁਸ਼ਤੀ ਜਿਹੜੀ ਚੱਲ ਰਹੀ ਹੈ ਹੁਣ, ਇਹ ਚੱਲ ਰਹੀ ਪੁਰਾਣੇ ਖੁੰਡਾਂ ਦੀ। ਇੱਕ ਪਾਸੇ ਜੌਨ ਡੀਅਰ ਲੱਗਿਆ ਅਤੇ ਦੂਜੇ ਪਾਸੇ ਭਾਈ ਹਿੰਦੁਸਤਾਨ ਟਰੈਕਟਰ ਜਿਹੜਾ ਹੁੰਦਾ ਸੀ, ਇੱਕ ਪਾਸੇ ਰਸ਼ੀਅਨ ਟਰੈਕਟਰ ਅਤੇ ਦੂਜੇ ਪਾਸੇ ਹਿੰਦੁਸਤਾਨ ਟਰੈਕਟਰ, ਦੋਨਾਂ ਦਾ ਇੱਕੋ ਜਿਹਾ ਵੱਡੇ ਵੱਡੇ ਟਾਇਰਾਂ ਵਾਲੇ ਜੁੱਟੇ ਲੱਗੇ ਹੋਏ ਨੇ ਬਾਈ। ਹੁਣ ਸਿੰਘ ਫਸੇ ਹੋਏ ਨੇ, ਇਹਨਾਂ ਨੂੰ ਕੀ ਪਰਵਾਹ ਹੈ। ਜਿੰਨਾ ਮਰਜ਼ੀ ਕਲਟੀਵੇਟਰ ਸੁੱਟ ਦਿਉ, ਜਿੰਨਾ ਮਰਜ਼ੀ ਡੂੰਘਾ ਆਪਣਾ ਰੂਟਾਵੇਟਰ ਸੁੱਟ ਦਿਉ, ਜਿੰਨਾ ਮਰਜ਼ੀ ਕਲਟੀਵੇਟਰ ਤਵੀਆਂ ਜਿੰਨੀਆਂ ਮਰਜ਼ੀ ਫੁੱਲ ਖੋਲ੍ਹ ਦਿਉ, ਇਹਨਾਂ ਨੂੰ ਕੋਈ ਪਰਵਾਹ ਨਹੀਂ, ਝੋਟੇ ਹੁੰਦੇ ਨੇ। ਸੋ ਦੋਸਤੋ, ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ, ਮਜ਼ਾ ਆਨੰਦ ਹੈ, ਰੰਗ ਬੱਝਿਆ ਪਿਆ, ਕਿਆ ਬਾਤ ਹੈ। ਪਰ ਆਹ ਕੁਸ਼ਤੀਆਂ, ਦੋਨਾਂ ਕੁਸ਼ਤੀਆਂ ਦਾ ਪਹਿਲਾਂ ਹੱਲ ਨਿਕਲ ਗਿਆ, ਇਹ ਕੁਸ਼ਤੀ ਦਾ ਵੀ ਲੱਗਦਾ ਹੱਲ ਨਿਕਲੂ। ਅੱਜ ਹੱਲ ਨਿਕਲ ਰਹੇ ਨੇ। ਚਾਰੇ ਪਾਸੇ ਧੁੰਮੀ ਗੱਲ ਚੰਨੀ ਕਰਦਾ ਮਸਲੇ ਹੱਲ, ਅੱਜ ਮਸਲੇ ਹੱਲ ਇਹਨਾਂ ਨੇ ਵੀ ਕਰਨੇ ਆ। ਸੋ ਦੋਸਤੋ, 20 ਮਿੰਟ ਸਮਾਂ ਪੂਰਾ ਹੋਣ ਤੋਂ ਬਾਅਦ ਦੁਬਾਰਾ ਕੁਸ਼ਤੀ ਹੋਈ ਹੈ ਔਰ ਇਹ ਹੋਈ ਹੈ ਪੁਆਇੰਟ 'ਤੇ, ਔਰ ਪੁਆਇੰਟ ਤਾਂ ਹੀ ਬਾਦਸ਼ਾਹ mirza iran। ਹੁਣ ਦੇਖੋ ਕੀ ਬਣਦਾ ਇਸ ਸਮੇਂ। ਹੁਣ ਭੁਪਿੰਦਰ ਅਜਨਾਲਾ ਨੇ ਲਾਇਆ ਹੋਇਆ ਸਿਰ, ਕੀ ਹੁੰਦਾ ਕੀ ਨਹੀਂ ਹੁੰਦਾ। ਪਰ ਪਿਛਲੀਆਂ ਕੁਸ਼ਤੀਆਂ ਵਿੱਚ ਸਾਰੀਆਂ ਵਿੱਚ ਹੀ ਭੁਪਿੰਦਰ ਅਜਨਾਲਾ ਹਾਰਿਆ ਪੁਆਇੰਟ 'ਤੇ ਜਦੋਂ ਜਦੋਂ ਕੁਸ਼ਤੀ ਗਈ ਹੈ।
ਤੇ ਇਸ ਕੁਸ਼ਤੀ ਦਾ ਵੇਖੋ ਹੁਣ ਅੱਜ ਭੁਪਿੰਦਰ ਦਾ ਦਾਅ ਚੱਲਦਾ ਕਿ ਫਿਰ Mirza Iran ਦਾ ਦਾਅ ਚੱਲਦਾ, ਪਤਾ ਲੱਗ ਜੂਗਾ ਥੋੜ੍ਹੀ ਦੇਰ ਦੇ ਵਿੱਚੋਂ। ਪਰ ਮੱਲ ਦੋਨੋਂ ਟੱਕਰ ਦੇ ਨੇ, ਬਰਾਬਰ ਦੇ ਨੇ। ਅਸਲ ਸਵਾਦ ਵਾਲੀ ਗੱਲ ਤਾਂ ਇਹ ਆ ਵੀ ਕੁਸ਼ਤੀ ਦੋਨਾਂ ਦੀ ਐਨ ਬਰਾਬਰ ਹੈ, ਫਿੱਟ ਹੈ।
ਉਧਰ ਕਹਿੰਦੇ
ਬਹੁਤ ਵਧੀਆ ਕੁਸ਼ਤੀ ਯਾਰ ਕਰਦੇ ਨੇ।
ਔਰ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ
ਚੋਟੀ ਦੇ ਮੱਲ ਨੇ ਯਾਰ, ਸਿਰੇ ਦੇ ਮੱਲ ਨੇ, ਵਧੀਆ।
ਉੱਡਦੇ ਜੋ ਵੈਲੀ
ਇੱਕੋ ਜਿਹੀ ਪਾਵਰ ਜਦੋਂ ਹੁੰਦੀ ਹੈ ਤਾਂ ਉਦੋਂ ਕੁਸ਼ਤੀ ਐਦਾਂ ਹੀ ਹੁੰਦੀ ਹੈ, ਟਿਕ ਕੇ ਹੁੰਦੀ ਹੈ।
ਕਿਹੜਾ ਕਿੰਨੇ
ਇਹ ਕੁਸ਼ਤੀ ਹੋਈ ਪੂਰੀ ਟਿਕ ਕੇ।
ਫਰੀਦ ਪ੍ਰਧਾਨ ਸਾਡਾ ਯਾਰਾਂ ਦਾ ਯਾਰ ਕਿਸੇ ਕਾਰਨ ਜਿਹੜਾ ਨਹੀਂ ਪੁੱਜ ਸਕਿਆ, ਜਿਨ੍ਹਾਂ ਦੀ ਕਹ ਲੋ ਯਾਰੀ ਜਗੂਬ ਹੋਣਾ ਦੇ ਨਾਲ ਹੈ, ਉਹ ਭਰਾ ਜਿਹੜਾ ਕਿਸੇ ਕਾਰਨ ਨਹੀਂ ਪੁੱਜ ਸਕਿਆ।
ਤੇ ਇਹਦੇ ਵਿੱਚ ਹੁਣ ਹਾਰ ਜਿੱਤ ਦਾ ਜਿਹੜਾ ਫੈਸਲਾ ਉਹ ਤੇ ਯਾਰ ਉਹ ਤਾਂ ਹੁਣ ਵਾਹਿਗੁਰੂ ਦੇ ਹੱਥ ਵੀ ਹੁੰਦਾ ਹੈ। ਔਰ ਪਹਿਲਵਾਨ ਦੇ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਕਿ ਭੁਪਿੰਦਰ ਅਜਨਾਲਾ ਹਮੇਸ਼ਾ ਪੁਆਇੰਟ ਤੋਂ Mirza Iran ਤੋਂ ਹਾਰਦਾ, ਮੈਦਾਨ ਦੇ ਵਿੱਚ ਉਹ ਭਾਵੇਂ 40 ਮਿੰਟ ਕਰਾ ਲਓ, ਭਾਵੇਂ ਘੰਟਾ ਕਰਾ ਲਓ, ਨਹੀਂ ਹਾਰਿਆ।
ਤੇ ਵਿਜੇਪੁਰ ਜਿਹੜਾ ਵੱਡਾ ਦੰਗਲ ਹੁੰਦਾ, ਕਹ ਲੋ ਅਗਸਤ ਮਹੀਨੇ ਲਾਸਟ ਦੇ ਵਿੱਚ ਦੰਗਲ ਹੁੰਦਾ ਹੈ, ਸੱਦੇ ਆ ਭਰਾਵਾਂ ਵੱਲੋਂ। ਇਧਰ ਕੁਸ਼ਤੀ ਜਿਹੜੀ ਪੁਆਇੰਟਾਂ ਤੇ ਚੱਲਦੀ ਹੈ ਮੈਦਾਨ ਵਿੱਚ।
ਸੋ ਅੱਜ ਇਹ ਕੀ ਸਿੱਟਾ ਨਿਕਲਦਾ ਪਤਾ ਲੱਗ ਜੂ ਥੋੜ੍ਹੀ ਦੇਰ ਦੇ ਵਿੱਚ।
ਬੱਲੇ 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 ਬੱਲੇ, ਹਾਏ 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 ਬਈ, ਓਏ ਹੋਏ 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 ਹੋਏ,
ਇਹ ਫੜ ਲਈ ਲੱਤ ਬਾਈ, ਹੁਣ ਔਖਾ ਹੋ ਗਿਆ। ਉਹ ਲਓ ਜੀ, ਹੋ ਗਿਆ ਉਹੀ ਗੱਲ ਜਿਹੜੀ ਆਪਾਂ ਕਹਿੰਦੇ ਸੀਗੇ, ਜਿਹੜੀ ਗੱਲ ਤੋਂ ਡਰਦੇ ਸੀ।
ਬਈ ਨਿਸਾਰ ਟੋਟਾ ਸੰਪਰਕ ਬਣਾਵੇ ਮੈਕਸਰ ਦੇ।
ਭੁਪਿੰਦਰ ਅਜਨਾਲਾ ਹਾਰ ਗਏ ਪੁਆਇੰਟ ਤੇ Mirza Iran ਜਿੱਤ ਗਏ।
ਉਧਰ।
ਸੋ ਦੋਸਤੋ, ਕੁਸ਼ਤੀ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।